ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਨੈਣੇਵਾਲ, ਠੀਕ ਹੈ ਜੀ, ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ। ਬਾਈ ਕੋਲ ਦੋ ਜਰਸੀ ਵੱਛੀਆਂ, ਠੀਕ ਹੈ ਜੀ, ਤੇ ਚੈੱਕ ਕਰ ਸਕਦੇ ਤੁਸੀਂ ਫੇਸ ਬਿਊਟੀ। ਬਾਕੀ ਆਪਾਂ ਤੋਰ ਕੇ ਦਿਖਾ ਦਾਂਗੇ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ, ਠੀਕ ਹੈ ਨਾ। ਬਾਈ ਥੋੜਾ ਜਿਹਾ ਜੱਕਦਾ ਬੋਲਣ ਤੋਂ। ਤੇ ਰੇਟ ਇਹਦਾ ਹੈਗਾ ਦੋਨਾਂ ਜੋੜੇ ਦਾ 26,000। ਵੱਧ ਜਾਣਕਾਰੀ ਬਾਈ ਤੋਂ ਲੈ ਲਓ ਫੋਨ ਤੇ। ਤੇ ਤੁਹਾਨੂੰ ਤੋਰ ਕੇ ਦਿਖਾਉਣੇ ਜੀ। ਲਓ ਜੀ, ਦੇਖ ਸਕਦੇ ਹੋ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਫੇਸ ਬਿਊਟੀ। ਲਿਓ ਜੀ ਲਿਓ। ਦੇਖੋ ਜੀ, ਫੇਸ ਬਿਊਟੀ ਬਹੁਤ ਸੋਹਣੀ ਹੈ, ਠੀਕ ਹੈ ਜੀ। ਜੋੜੇ ਹੀ ਬਾਈ ਕਹਿੰਦੇ ਵੀ ਦੇਣਾ ਸੀ ਤੇ ਦੋਨਾਂ ਦਾ ਰੇਟ ਹੈ 26,000 ਰੁਪਇਆ, ਠੀਕ ਹੈ ਜੀ। ਜਿਹੜੀ ਛੋਟੀ ਵੱਛੀ ਆ ਉਹਦੀ 7 ਕੁ ਮਹੀਨੇ ਦੀ ਉਮਰ ਹੈ ਜੀ, ਠੀਕ ਹੈ ਜੀ। ਜਿਹੜੀ ਵੱਡੀ ਵੱਛੀ ਆ ਉਹਦੀ ਸਾਲ ਕੁ ਦੀ ਉਮਰ ਹੈ। ਇਹ ਵੀ ਤੋਰ ਕੇ ਦਿਖਾਉਣੇ ਸੀ, ਠੀਕ ਹੈ ਜੀ। ਤੋਰ ਦਿਓ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਮੋੜ ਲਓ, ਮੋੜ ਲਓ, ਲਿਓ ਲਿਓ। ਦੇਖ ਸਕਦੇ ਹੋ ਭਰਾ ਫੇਸ ਬਿਊਟੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਕੀ ਥਣ ਦਿਖਾਉਣੇ ਤੁਹਾਨੂੰ। ਲਓ ਜੀ, ਚਾਰ ਥਣ ਨਿਖੜਵੇਂ, ਕੋਈ ਖੋਟ ਸੰਗ ਨਹੀਂ, ਠੀਕ ਹੈ ਜੀ। ਆ ਛੋਟੀ, ਲਓ ਜੀ, ਸਾਰੀ ਇਹਦੇ ਨੇ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਨੈਣੇਵਾਲ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye.